Trump ਪ੍ਰਸ਼ਾਸਨ ਨੇ ਅਮਰੀਕੀ ਇਮੀਗ੍ਰੇਸ਼ਨ ਨਿਯਮਾਂ ਦੇ ਵਿੱਚ ਵੱਡੇ ਬਦਲਾਅ ਦਾ ਐਲਾਨ ਕੀਤਾ ਹੈ। ਇਸ ਦੇ ਤਹਿਤ ਸ਼ਰਨਾਰਥੀਆਂ ਤੇ ਹੋਰ ਕਾਨੂੰਨੀ ਤੌਰ ਤੇ ਸੁਰੱਖਿਅਤ ਪ੍ਰਵਾਸੀਆਂ ਦੇ ਲਈ ਵੱਧ ਤੋਂ ਵੱਧ Work Permit ਦੀ ਮਿਆਦ 5 ਸਾਲ ਤੋਂ ਘਟਾ ਕੇ 18 ਮਹੀਨੇ ਕਰ ਦਿੱਤੀ ਗਈ ਹੈ, ਜਿਹਦੇ ਨਾਲ ਉਹਨਾਂ ਦੇ America ਦੇ ਵਿੱਚ ਕੰਮ ਕਰਨ ਦੇ ਸਮੇਂ ਦੇ ਵਿੱਚ ਤੇਜ਼ੀ ਦੇ ਨਾਲ ਕਮੀ ਆ ਗਈ ਹੈ। ਇਹ ਬਦਲਾਅ ਇਮੀਗ੍ਰੇਸ਼ਨ ਨਿਯਮਾਂ ਨੂੰ ਸਖਤ ਕਰਨ ਦੀ ਕੋਸ਼ਿਸ਼ ਦੇ ਵਿੱਚ ਹੁਣ ਤੱਕ ਚੁੱਕੇ ਗਏ ਸਭ ਤੋਂ ਵੱਡੇ ਕਦਮਾਂ ਦੇ ਵਿੱਚੋਂ ਇੱਕ ਹੈ। ਅਮਰੀਕੀ ਨਾਗਰਿਕਤਾ ਅਤੇ ਇਮੀਗ੍ਰੇਸ਼ਨ ਸੇਵਾਵਾਂ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਇਹ ਬਦਲਾਅ ਸੁਰੱਖਿਆ ਸਮੀਖਿਆ ਦੀ ਬਾਰੰਬਾਰਤਾ ਵਧਾਉਣ ਦੇ ਲਈ ਕੀਤਾ ਗਿਆ ਹੈ। USCIS ਨੇ ਵਰਕ ਪਰਮਿਟਾਂ ਦੇ ਲਈ ਵੱਧ ਤੋਂ ਵੱਧ ਵੈਧਤਾ ਦੀ ਮਿਆਦ ਘਟਾ ਦਿੱਤੀ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ America ਦੇ ਵਿੱਚ ਕੰਮ ਕਰਨ ਦੀ ਇੱਛਾ ਰੱਖਣ ਵਾਲੇ ਲੋਕ ਜਨਤਕ ਸੁਰੱਖਿਆ ਦੇ ਲਈ ਖਤਰਾ ਨਾ ਪੈਦਾ ਕਰਨ ਜਾਂ ਫਿਰ ਨੁਕਸਾਨਦੇਹ ਅਮਰੀਕੀ ਵਿਰੋਧੀ ਭਾਵਨਾ ਨੂੰ ਉਤਸ਼ਾਹਿਤ ਨਾ ਕਰਨ। ਇਸ ਘੋਸ਼ਣਾ ਦੇ ਵਿੱਚ ਪਿਛਲੇ ਹਫ਼ਤੇ ਵਾਸ਼ਿੰਗਟਨ ਦੇ ਵਿੱਚ ਦੋ ਨੈਸ਼ਨਲ ਗਾਰਡ ਮੈਂਬਰਾਂ ਉੱਤੇ ਹੋਏ ਹਮਲੇ ਦਾ ਹਵਾਲਾ ਦਿੱਤਾ ਗਿਆ ਸੀ ਅਤੇ ਇਸ ਨੂੰ ਹੋਰ ਨਿਯਮਤ ਜਾਂਚ ਦੀ ਜ਼ਰੂਰਤ ਦੇ ਸਬੂਤ ਦੇ ਵਜੋਂ ਵੀ ਦਰਸਾਇਆ ਗਿਆ ਸੀ। ਅਮਰੀਕੀ ਇਮੀਗ੍ਰੇਸ਼ਨ ਏਜੰਸੀ USCIS ਦੇ ਡਾਇਰੈਕਟਰ ਜੋਸਫ ਐਡਲੋ ਨੇ ਕਿਹਾ ਹੈ ਕਿ ਹਮਲੇ ਨੇ ਇਹ ਹੋਰ ਵੀ ਸਪਸ਼ਟ ਕਰ ਦਿੱਤਾ ਹੈ USCIS ਨੂੰ ਨਿਯਮਤ ਤੌਰ ਤੇ ਵਿਦੇਸ਼ੀਆਂ ਦੀ ਜਾਂਚ ਕਰਨੀ ਚਾਹੀਦੀ ਹੈ। ਬਦਲੇ ਹੋਏ ਨਿਯਮਾਂ ਦੇ ਤਹਿਤ ਸ਼ਰਨਾਰਥੀ ਅਤੇ ਪ੍ਰਵਾਸੀ ਜੋ ਹਟਾਉਣ ਤੇ ਪਾਬੰਦੀ ਦੇ ਅਧੀਨ ਨੇ ਅਤੇ ਸ਼ਰਨ ਜਾਂ ਗ੍ਰੀਨ ਕਾਰਡ ਦੇ ਫੈਸਲੇ ਦੀ ਉਡੀਕ ਕਰ ਰਹੇ ਨੇ, ਉਹਨਾਂ ਨੂੰ 18 ਮਹੀਨਿਆਂ ਦੀ ਵੈਧਤਾ ਮਿਆਦ ਦੇ ਨਾਲ ਰੁਜ਼ਗਾਰ ਅਧਿਕਾਰ ਦਸਤਾਵੇਜ਼ ਪ੍ਰਾਪਤ ਹੋਣਗੇ। ਪਹਿਲਾਂ ਵੈਧਤਾ ਮਿਆਦ 5 ਸਾਲ ਸੀ। ਇੱਕ ਹੋਰ ਬਦਲਾਵ ਅਸਥਾਈ ਸੁਰੱਖਿਅਤ ਸਥਿਤੀ ਧਾਰਕਾਂ, ਪੈਰੋਲ ਤੇ ਵਿਅਕਤੀਆਂ, ਲੰਬਿਤ TPS ਬਿਨੈਕਾਰਾਂ ਅਤੇ ਸੰਬੰਧਿਤ ਸ਼੍ਰੇਣੀਆਂ ਦੇ ਲਈ Work Permit ਵੈਧਤਾ ਨੂੰ 1 ਸਾਲ ਜਾਂ ਵੱਧ ਘਟਾ ਦਿੰਦਾ ਹੈ, ਜੋ ਉਹਨਾਂ ਦੇ ਅਧਿਕਾਰਤ ਠਹਿਰਨ ਦੇ ਆਧਾਰ ਤੇ ਹੁੰਦੇ ਨੇ। ਦੱਸ ਦਈਏ, ਇਹ ਬਦਲਾਵ 5 ਦਸੰਬਰ 2025 ਨੂੰ ਜਾਂ ਇਸ ਤੋਂ ਬਾਅਦ ਦਾਇਰ ਕੀਤੀਆਂ ਗਈਆਂ ਸਾਰੀਆਂ ਲੰਬਿਤ ਅਤੇ ਭਵਿੱਖੀ ਫਾਰਮ I-765 ਅਰਜ਼ੀਆਂ ਉੱਤੇ ਤੁਰੰਤ ਲਾਗੂ ਹੁੰਦੇ ਨੇ। USCIS ਦੇ ਕਹਿਣਾ ਹੈ ਕਿ ਵਾਸ਼ਿੰਗਟਨ DC ਦੇ ਹਮਲੇ ਤੋਂ ਬਾਅਦ ਹੋਰ ਜਾਂਚ ਦੀ ਲੋੜ ਹੈ। ਏਜੰਸੀ ਨੇ ਕਿਹਾ ਹੈ ਕਿ EAD ਦੇ ਹੋਰ ਨਵੀਨੀਕਰਨ ਸੁਰੱਖਿਆ ਖਤਰੇ ਦਾ ਪਤਾ ਲਗਾਉਣ ਦੇ ਵਧੇਰੇ ਮੌਕੇ ਪ੍ਰਦਾਨ ਕਰਨਗੇ। USCIS ਅਧਿਕਾਰੀਆਂ ਨੇ ਦਲੀਲ ਦਿੱਤੀ ਹੈ ਕਿ 5 ਸਾਲਾਂ ਦੀ ਵੈਧਤਾ ਦੀ ਮਿਆਦ ਜਾਂਚ ਦੇ ਵਿਚਕਾਰ ਬਹੁਤ ਲੰਮਾ ਪਾੜਾ ਛੱਡਦੀ ਹੈ। ਇਸ ਦੌਰਾਨ ਆਲੋਚਕਾਂ ਦਾ ਕਹਿਣਾ ਹੈ ਕਿ ਵੱਡਾ ਬਦਲਾਵ ਹਜ਼ਾਰਾਂ ਪ੍ਰਵਾਸੀਆਂ ਨੂੰ ਪ੍ਰਭਾਵਿਤ ਕਰੇਗਾ, ਜਿਨ੍ਹਾਂ ਦੇ ਕੇਸ ਪਹਿਲਾਂ ਹੀ ਬੈਕਲੌਗ ਦਾ ਸਾਹਮਣਾ ਕਰ ਰਹੇ ਨੇ। ਬਿਨੈਕਾਰਾਂ ਨੂੰ ਹਰ 18 ਮਹੀਨਿਆਂ ਦੇ ਵਿੱਚ Work Permit ਰੀਨਿਊ ਕਰਨ ਦੇ ਲਈ ਮਜਬੂਰ ਕਰਨ ਦੇ ਨਾਲ ਪਹਿਲਾਂ ਹੀ ਵੱਡੇ ਬੈਕਲੌਗ ਦੇ ਬੋਝ ਹੇਠ ਦੱਬੇ ਸਿਸਟਮ ਦੇ ਵਿੱਚ ਦੇਰੀ ਹੋਰ ਵੱਧ ਸਕਦੀ ਹੈ। ਟਰੰਪ ਪ੍ਰਸ਼ਾਸਨ ਨੇ ਅਮਰੀਕੀ ਇਮੀਗ੍ਰੇਸ਼ਨ ਨਿਯਮਾਂ ਦੇ ਵਿੱਚ ਵੱਡੇ ਬਦਲਾਅ ਦਾ ਐਲਾਨ ਕੀਤਾ ਹੈ। ਇਸ ਦੇ ਤਹਿਤ ਸ਼ਰਨਾਰਥੀਆਂ ਤੇ ਹੋਰ ਕਾਨੂੰਨੀ ਤੌਰ ਤੇ ਸੁਰੱਖਿਅਤ ਪ੍ਰਵਾਸੀਆਂ ਦੇ ਲਈ ਵੱਧ ਤੋਂ ਵੱਧ Work Permit ਦੀ ਮਿਆਦ 5 ਸਾਲ ਤੋਂ ਘਟਾ ਕੇ 18 ਮਹੀਨੇ ਕਰ ਦਿੱਤੀ ਗਈ ਹੈ, ਜਿਹਦੇ ਨਾਲ ਉਹਨਾਂ ਦੇ America ਦੇ ਵਿੱਚ ਕੰਮ ਕਰਨ ਦੇ ਸਮੇਂ ਦੇ ਵਿੱਚ ਤੇਜ਼ੀ ਦੇ ਨਾਲ ਕਮੀ ਆ ਗਈ ਹੈ। ਇਹ ਬਦਲਾਵ ਇਮੀਗ੍ਰੇਸ਼ਨ ਨਿਯਮਾਂ ਨੂੰ ਸਖਤ ਕਰਨ ਦੀ ਕੋਸ਼ਿਸ਼ ਦੇ ਵਿੱਚ ਹੁਣ ਤੱਕ ਚੁੱਕੇ ਗਏ ਸਭ ਤੋਂ ਵੱਡੇ ਕਦਮਾਂ ਦੇ ਵਿੱਚੋਂ ਇੱਕ ਹੈ।
ਅਮਰੀਕੀ ਨਾਗਰਿਕਤਾ ਅਤੇ ਇਮੀਗ੍ਰੇਸ਼ਨ ਸੇਵਾਵਾਂ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਇਹ ਬਦਲਾਅ ਸੁਰੱਖਿਆ ਸਮੀਖਿਆ ਦੀ ਬਾਰੰਬਾਰਤਾ ਵਧਾਉਣ ਦੇ ਲਈ ਕੀਤਾ ਗਿਆ ਹੈ। USCIS ਨੇ ਵਰਕ ਪਰਮਿਟਾਂ ਦੇ ਲਈ ਵੱਧ ਤੋਂ ਵੱਧ ਵੈਧਤਾ ਦੀ ਮਿਆਦ ਘਟਾ ਦਿੱਤੀ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ America ਦੇ ਵਿੱਚ ਕੰਮ ਕਰਨ ਦੀ ਇੱਛਾ ਰੱਖਣ ਵਾਲੇ ਲੋਕ ਜਨਤਕ ਸੁਰੱਖਿਆ ਦੇ ਲਈ ਖਤਰਾ ਨਾ ਪੈਦਾ ਕਰਨ ਜਾਂ ਫਿਰ ਨੁਕਸਾਨਦੇਹ ਅਮਰੀਕੀ ਵਿਰੋਧੀ ਭਾਵਨਾ ਨੂੰ ਉਤਸ਼ਾਹਿਤ ਨਾ ਕਰਨ। ਇਸ ਘੋਸ਼ਣਾ ਦੇ ਵਿੱਚ ਪਿਛਲੇ ਹਫ਼ਤੇ ਵਾਸ਼ਿੰਗਟਨ ਦੇ ਵਿੱਚ ਦੋ ਨੈਸ਼ਨਲ ਗਾਰਡ ਮੈਂਬਰਾਂ ਉੱਤੇ ਹੋਏ ਹਮਲੇ ਦਾ ਹਵਾਲਾ ਦਿੱਤਾ ਗਿਆ ਸੀ ਅਤੇ ਇਸ ਨੂੰ ਹੋਰ ਨਿਯਮਤ ਜਾਂਚ ਦੀ ਜ਼ਰੂਰਤ ਦੇ ਸਬੂਤ ਦੇ ਵਜੋਂ ਵੀ ਦਰਸਾਇਆ ਗਿਆ ਸੀ। ਅਮਰੀਕੀ ਇਮੀਗ੍ਰੇਸ਼ਨ ਏਜੰਸੀ USCIS ਦੇ ਡਾਇਰੈਕਟਰ ਜੋਸਫ ਐਟਲੋ ਨੇ ਕਿਹਾ ਹੈ ਕਿ ਹਮਲੇ ਨੇ ਇਹ ਹੋਰ ਵੀ ਸਪਸ਼ਟ ਕਰ ਦਿੱਤਾ ਹੈ USCIS ਨੂੰ ਨਿਯਮਤ ਤੌਰ ਤੇ ਵਿਦੇਸ਼ੀਆਂ ਦੀ ਜਾਂਚ ਕਰਨੀ ਚਾਹੀਦੀ ਹੈ। ਬਦਲੇ ਹੋਏ ਨਿਯਮਾਂ ਦੇ ਤਹਿਤ ਸ਼ਰਨਾਰਥੀ ਅਤੇ ਪ੍ਰਵਾਸੀ ਜੋ ਹਟਾਉਣ ਤੇ ਪਾਬੰਦੀ ਦੇ ਅਧੀਨ ਨੇ ਅਤੇ ਸ਼ਰਨ ਜਾਂ ਗ੍ਰੀਨ ਕਾਰਡ ਦੇ ਫੈਸਲੇ ਦੀ ਉਡੀਕ ਕਰ ਰਹੇ ਨੇ, ਉਹਨਾਂ ਨੂੰ 18 ਮਹੀਨਿਆਂ ਦੀ ਵੈਧਤਾ ਮਿਆਦ ਦੇ ਨਾਲ ਰੁਜ਼ਗਾਰ ਅਧਿਕਾਰ ਦਸਤਾਵੇਜ਼ ਪ੍ਰਾਪਤ ਹੋਣਗੇ। ਪਹਿਲਾਂ ਵੈਧਤਾ ਮਿਆਦ 5 ਸਾਲ ਸੀ। ਇੱਕ ਹੋਰ ਬਦਲਾਵ ਅਸਥਾਈ ਸੁਰੱਖਿਅਤ ਸਥਿਤੀ ਧਾਰਕਾਂ, ਪੈਰੋਲ ਤੇ ਵਿਅਕਤੀਆਂ, ਲੰਬਿਤ TPS ਬਿਨੈਕਾਰਾਂ ਅਤੇ ਸੰਬੰਧਿਤ ਸ਼੍ਰੇਣੀਆਂ ਦੇ ਲਈ Work Permit ਵੈਧਤਾ ਨੂੰ 1 ਸਾਲ ਜਾਂ ਵੱਧ ਘਟਾ ਦਿੰਦਾ ਹੈ, ਜੋ ਉਹਨਾਂ ਦੇ ਅਧਿਕਾਰਤ ਠਹਿਰਨ ਦੇ ਆਧਾਰ ਤੇ ਹੁੰਦੇ ਨੇ। ਦੱਸ ਦਈਏ, ਇਹ ਬਦਲਾਵ 5 ਦਸੰਬਰ 2025 ਨੂੰ ਜਾਂ ਇਸ ਤੋਂ ਬਾਅਦ ਦਾਇਰ ਕੀਤੀਆਂ ਗਈਆਂ ਸਾਰੀਆਂ ਲੰਬਿਤ ਅਤੇ ਭਵਿੱਖੀ ਫਾਰਮ I-765 ਅਰਜ਼ੀਆਂ ਉੱਤੇ ਤੁਰੰਤ ਲਾਗੂ ਹੁੰਦੇ ਨੇ। USCIS ਦੇ ਕਹਿਣਾ ਹੈ ਕਿ ਵਾਸ਼ਿੰਗਟਨ DC ਦੇ ਹਮਲੇ ਤੋਂ ਬਾਅਦ ਹੋਰ ਜਾਂਚ ਦੀ ਲੋੜ ਹੈ। ਏਜੰਸੀ ਨੇ ਕਿਹਾ ਹੈ ਕਿ EAD ਦੇ ਹੋਰ ਨਵੀਨੀਕਰਨ ਸੁਰੱਖਿਆ ਖਤਰੇ ਦਾ ਪਤਾ ਲਗਾਉਣ ਦੇ ਵਧੇਰੇ ਮੌਕੇ ਪ੍ਰਦਾਨ ਕਰਨਗੇ। USCIS ਅਧਿਕਾਰੀਆਂ ਨੇ ਦਲੀਲ ਦਿੱਤੀ ਹੈ ਕਿ 5 ਸਾਲਾਂ ਦੀ ਵੈਧਤਾ ਦੀ ਮਿਆਦ ਜਾਂਚ ਦੇ ਵਿਚਕਾਰ ਬਹੁਤ ਲੰਮਾ ਪਾੜਾ ਛੱਡਦੀ ਹੈ। ਇਸ ਦੌਰਾਨ ਆਲੋਚਕਾਂ ਦਾ ਕਹਿਣਾ ਹੈ ਕਿ ਵੱਡਾ ਬਦਲਾਵ ਹਜ਼ਾਰਾਂ ਪ੍ਰਵਾਸੀਆਂ ਨੂੰ ਪ੍ਰਭਾਵਿਤ ਕਰੇਗਾ, ਜਿਨ੍ਹਾਂ ਦੇ ਕੇਸ ਪਹਿਲਾਂ ਹੀ ਬੈਕਲੌਗ ਦਾ ਸਾਹਮਣਾ ਕਰ ਰਹੇ ਨੇ। ਬਿਨੈਕਾਰਾਂ ਨੂੰ ਹਰ 18 ਮਹੀਨਿਆਂ ਦੇ ਵਿੱਚ Work Permit ਰੀਨਿਊ ਕਰਨ ਦੇ ਲਈ ਮਜਬੂਰ ਕਰਨ ਦੇ ਨਾਲ ਪਹਿਲਾਂ ਹੀ ਵੱਡੇ ਬੈਕਲੌਗ ਦੇ ਬੋਝ ਹੇਠ ਦੱਬੇ ਸਿਸਟਮ ਦੇ ਵਿੱਚ ਦੇਰੀ ਹੋਰ ਵੱਧ ਸਕਦੀ ਹੈ। ਟਰੰਪ ਪ੍ਰਸ਼ਾਸਨ ਨੇ ਅਮਰੀਕੀ ਇਮੀਗ੍ਰੇਸ਼ਨ ਨਿਯਮਾਂ ਦੇ ਵਿੱਚ ਵੱਡੇ ਬਦਲਾਵ ਦਾ ਐਲਾਨ ਕੀਤਾ ਹੈ। ਇਸ ਦੇ ਤਹਿਤ ਸ਼ਰਨਾਰਥੀਆਂ ਤੇ ਹੋਰ ਕਾਨੂੰਨੀ ਤੌਰ ਤੇ ਸੁਰੱਖਿਅਤ ਪ੍ਰਵਾਸੀਆਂ ਦੇ ਲਈ ਵੱਧ ਤੋਂ ਵੱਧ Work Permit ਦੀ ਮਿਆਦ 5 ਸਾਲ ਤੋਂ ਘਟਾ ਕੇ 18 ਮਹੀਨੇ ਕਰ ਦਿੱਤੀ ਗਈ ਹੈ, ਜਿਹਦੇ ਨਾਲ ਉਹਨਾਂ ਦੇ America ਦੇ ਵਿੱਚ ਕੰਮ ਕਰਨ ਦੇ ਸਮੇਂ ਦੇ ਵਿੱਚ ਤੇਜ਼ੀ ਦੇ ਨਾਲ ਕਮੀ ਆ ਗਈ ਹੈ। ਇਹ ਬਦਲਾਵ ਇਮੀਗ੍ਰੇਸ਼ਨ ਨਿਯਮਾਂ ਨੂੰ ਸਖਤ ਕਰਨ ਦੀ ਕੋਸ਼ਿਸ਼ ਦੇ ਵਿੱਚ ਹੁਣ ਤੱਕ ਚੁੱਕੇ ਗਏ ਸਭ ਤੋਂ ਵੱਡੇ ਕਦਮਾਂ ਦੇ ਵਿੱਚੋਂ ਇੱਕ ਹੈ। ਅਮਰੀਕੀ ਨਾਗਰਿਕਤਾ ਅਤੇ ਇਮੀਗ੍ਰੇਸ਼ਨ ਸੇਵਾਵਾਂ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਇਹ ਬਦਲਾਵ ਸੁਰੱਖਿਆ ਸਮੀਖਿਆ ਦੀ ਬਾਰੰਬਾਰਤਾ ਵਧਾਉਣ ਦੇ ਲਈ ਕੀਤਾ ਗਿਆ ਹੈ। USCIS ਨੇ ਵਰਕ ਪਰਮਿਟਾਂ ਦੇ ਲਈ ਵੱਧ ਤੋਂ ਵੱਧ ਵੈਧਤਾ ਦੀ ਮਿਆਦ ਘਟਾ ਦਿੱਤੀ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ America ਦੇ ਵਿੱਚ ਕੰਮ ਕਰਨ ਦੀ ਇੱਛਾ ਰੱਖਣ ਵਾਲੇ ਲੋਕ ਜਨਤਕ ਸੁਰੱਖਿਆ ਦੇ ਲਈ ਖਤਰਾ ਨਾ ਪੈਦਾ ਕਰਨ ਜਾਂ ਫਿਰ ਨੁਕਸਾਨਦੇਹ ਅਮਰੀਕੀ ਵਿਰੋਧੀ ਭਾਵਨਾ ਨੂੰ ਉਤਸ਼ਾਹਿਤ ਨਾ ਕਰਨ। ਇਸ ਘੋਸ਼ਣਾ ਦੇ ਵਿੱਚ ਪਿਛਲੇ ਹਫ਼ਤੇ ਵਾਸ਼ਿੰਗਟਨ ਦੇ ਵਿੱਚ ਦੋ ਨੈਸ਼ਨਲ ਗਾਰਡ ਮੈਂਬਰਾਂ ਉੱਤੇ ਹੋਏ ਹਮਲੇ ਦਾ ਹਵਾਲਾ ਦਿੱਤਾ ਗਿਆ ਸੀ ਅਤੇ ਇਸ ਨੂੰ ਹੋਰ ਨਿਯਮਤ ਜਾਂਚ ਦੀ ਜ਼ਰੂਰਤ ਦੇ ਸਬੂਤ ਦੇ ਵਜੋਂ ਵੀ ਦਰਸਾਇਆ ਗਿਆ ਸੀ।
ਅਮਰੀਕੀ ਇਮੀਗ੍ਰੇਸ਼ਨ ਏਜੰਸੀ USCIS ਦੇ ਡਾਇਰੈਕਟਰ ਜੋਸਫ ਐਡਲੋ ਨੇ ਕਿਹਾ ਹੈ ਕਿ ਹਮਲੇ ਨੇ ਇਹ ਹੋਰ ਵੀ ਸਪਸ਼ਟ ਕਰ ਦਿੱਤਾ ਹੈ USCIS ਨੂੰ ਨਿਯਮਤ ਤੌਰ ਤੇ ਵਿਦੇਸ਼ੀਆਂ ਦੀ ਜਾਂਚ ਕਰਨੀ ਚਾਹੀਦੀ ਹੈ। ਬਦਲੇ ਹੋਏ ਨਿਯਮਾਂ ਦੇ ਤਹਿਤ ਸ਼ਰਨਾਰਥੀ ਅਤੇ ਪ੍ਰਵਾਸੀ ਜੋ ਹਟਾਉਣ ਤੇ ਪਾਬੰਦੀ ਦੇ ਅਧੀਨ ਨੇ ਅਤੇ ਸ਼ਰਨ ਜਾਂ ਗ੍ਰੀਨ ਕਾਰਡ ਦੇ ਫੈਸਲੇ ਦੀ ਉਡੀਕ ਕਰ ਰਹੇ ਨੇ, ਉਹਨਾਂ ਨੂੰ 18 ਮਹੀਨਿਆਂ ਦੀ ਵੈਧਤਾ ਮਿਆਦ ਦੇ ਨਾਲ ਰੁਜ਼ਗਾਰ ਅਧਿਕਾਰ ਦਸਤਾਵੇਜ਼ ਪ੍ਰਾਪਤ ਹੋਣਗੇ। ਪਹਿਲਾਂ ਵੈਧਤਾ ਮਿਆਦ 5 ਸਾਲ ਸੀ। ਇੱਕ ਹੋਰ ਬਦਲਾਵ ਅਸਥਾਈ ਸੁਰੱਖਿਅਤ ਸਥਿਤੀ ਧਾਰਕਾਂ, ਪੈਰੋਲ ਤੇ ਵਿਅਕਤੀਆਂ, ਲੰਬਿਤ TPS ਬਿਨੈਕਾਰਾਂ ਅਤੇ ਸੰਬੰਧਿਤ ਸ਼੍ਰੇਣੀਆਂ ਦੇ ਲਈ Work Permit ਵੈਧਤਾ ਨੂੰ 1 ਸਾਲ ਜਾਂ ਵੱਧ ਘਟਾ ਦਿੰਦਾ ਹੈ, ਜੋ ਉਹਨਾਂ ਦੇ ਅਧਿਕਾਰਤ ਠਹਿਰਨ ਦੇ ਆਧਾਰ ਤੇ ਹੁੰਦੇ ਨੇ। ਦੱਸ ਦਈਏ, ਇਹ ਬਦਲਾਵ 5 ਦਸੰਬਰ 2025 ਨੂੰ ਜਾਂ ਇਸ ਤੋਂ ਬਾਅਦ ਦਾਇਰ ਕੀਤੀਆਂ ਗਈਆਂ ਸਾਰੀਆਂ ਲੰਬਿਤ ਅਤੇ ਭਵਿੱਖੀ ਫਾਰਮ I-765 ਅਰਜ਼ੀਆਂ ਉੱਤੇ ਤੁਰੰਤ ਲਾਗੂ ਹੁੰਦੇ ਨੇ। USCIS ਦੇ ਕਹਿਣਾ ਹੈ ਕਿ ਵਾਸ਼ਿੰਗਟਨ DC ਦੇ ਹਮਲੇ ਤੋਂ ਬਾਅਦ ਹੋਰ ਜਾਂਚ ਦੀ ਲੋੜ ਹੈ। ਏਜੰਸੀ ਨੇ ਕਿਹਾ ਹੈ ਕਿ EAD ਦੇ ਹੋਰ ਨਵੀਨੀਕਰਨ ਸੁਰੱਖਿਆ ਖਤਰੇ ਦਾ ਪਤਾ ਲਗਾਉਣ ਦੇ ਵਧੇਰੇ ਮੌਕੇ ਪ੍ਰਦਾਨ ਕਰਨਗੇ। USCIS ਅਧਿਕਾਰੀਆਂ ਨੇ ਦਲੀਲ ਦਿੱਤੀ ਹੈ ਕਿ 5 ਸਾਲਾਂ ਦੀ ਵੈਧਤਾ ਦੀ ਮਿਆਦ ਜਾਂਚ ਦੇ ਵਿਚਕਾਰ ਬਹੁਤ ਲੰਮਾ ਪਾੜਾ ਛੱਡਦੀ ਹੈ। ਇਸ ਦੌਰਾਨ ਆਲੋਚਕਾਂ ਦਾ ਕਹਿਣਾ ਹੈ ਕਿ ਇਹ ਵੱਡਾ ਬਦਲਾਵ ਹਜ਼ਾਰਾਂ ਪ੍ਰਵਾਸੀਆਂ ਨੂੰ ਪ੍ਰਭਾਵਿਤ ਕਰੇਗਾ, ਜਿਨ੍ਹਾਂ ਦੇ ਕੇਸ ਪਹਿਲਾਂ ਹੀ ਬੈਕਲੌਗ ਦਾ ਸਾਹਮਣਾ ਕਰ ਰਹੇ ਨੇ। ਬਿਨੈਕਾਰਾਂ ਨੂੰ ਹਰ 18 ਮਹੀਨਿਆਂ ਦੇ ਵਿੱਚ Work Permit ਰੀਨਿਊ ਕਰਨ ਦੇ ਲਈ ਮਜਬੂਰ ਕਰਨ ਦੇ ਨਾਲ ਪਹਿਲਾਂ ਹੀ ਵੱਡੇ ਬੈਕਲੌਗ ਦੇ ਬੋਝ ਹੇਠ ਦੱਬੇ ਸਿਸਟਮ ਦੇ ਵਿੱਚ ਦੇਰੀ ਹੋਰ ਵੱਧ ਸਕਦੀ ਹੈ।